ਕਹਿੰਦੇ ਨੇ ਜੇਕਰ ਤੁਸੀਂ ਕੋਈ ਜਿੱਦ ਫੜ ਲਓ ਤੇ ਜਿੱਦ ਚੰਗੀ ਹੋਵੇ ਤਾਂ ਪਰਮਾਤਮਾ ਵੀ ਉਸ ਨੂੰ ਪੂਰਾ ਕਰਨ ਦੇ ਵਿੱਚ ਲੱਗ ਜਾਂਦਾ ਹੈ। ਇਹ ਨੌਜਵਾਨ ਜਿਸ ਦੀ ਤਸਵੀਰ ਤੁਸੀਂ ਹੁਣ ਆਪਣੀ ਮੋਬਾਈਲ ਤੇ ਦੇਖ ਰਹੇ ਹੋ, ਇਹ ਨੌਜਵਾਨ ਆਸਟਰੀਆ ਦਾ ਰਹਿਣ ਵਾਲਾ ਹੈ। ਇਸ ਨੇ ਜਿੱਦ ਫੜੀ ਸੀ ਕਿ ਕਾਰ ਤੇ ਕਈ ਦੇਸ਼ਾਂ ਦਾ ਸਫ਼ਰ ਤੈਅ ਕਰਕੇ ਪੰਜ ਤਖਤਾਂ ਦੇ ਦਰਸ਼ਨ ਕਰੇਗਾ ਅਤੇ ਗੁਰੂ ਸਾਹਿਬਾਨ ਵੱਲੋਂ ਇਸ ਨੂੰ ਆਸ਼ੀਰਵਾਦ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ 12 ਦੇਸ਼ਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ, 20,000 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪੰਜ ਤਖਤਾਂ ਦੇ ਦਰਸ਼ਨ ਕੀਤੇ ਜਾਂਦੇ ਨੇ। ਦੱਸ ਦਈਏ ਕਿ ਨੌਜਵਾਨ ਬਟਾਲਾ ਦਾ ਜੰਮਪਲ ਦੱਸਿਆ ਜਾ ਰਿਹਾ ਹੈ ਤੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ, ਜੋ ਕਿ ਕਾਰ ਦਾ ਸਫ਼ਰ ਤੈਅ ਕਰਕੇ ਪਾਕਿਸਤਾਨ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਪੁੱਜਾ।
ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਵਾਂ। ਜੰਮਪਲ ਮੇਰਾ ਇੱਥੋਂ ਦਾ ਪੰਜਾਬ ਦਾ ਹੀ ਆ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਵੜੈਚ, ਸਰਦਾਰ ਸਰੂਪ ਸਿੰਘ ਜੀ ਹੁਣਾਂ ਦਾ ਮੈਂ ਸੁਪੁੱਤਰ ਆ। 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ। 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਇੰਡੀਆ ਦੇ ਵਿੱਚ ਪਹੁੰਚਿਆ ਹਾਂ।
ਆਸਟ੍ਰੇਲੀਆ ਤੋਂ ਚੱਲੇ, ਸੋਚ ਕੀ ਲੈ ਕੇ ਚੱਲੇ?
ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ, ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸਬੱਬ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਨਦਾਰ ਕਰਨ ਦਾ ਮੌਕਾ ਮਿਲੂਗਾ। ਬਟ 2 ਸਾਲ ਪਹਿਲਾਂ ਇਹੋ ਹੀ ਵਿਚਾਰ ਆਇਆ ਸੀ ਕਿ ਜਾਣਾ ਤੇ ਬਾਏ ਰੋਡ ਜਾਣਾ। ਸੋ ਅੱਜ ਜਿਹੜਾ ਮਹਾਰਾਜ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਹੈ।
ਜੇ ਗੱਲ ਕੀਤੀ ਜਾਵੇ ਤਾਂ ਕਿੰਨਾ ਸਫ਼ਰ ਤੈਅ ਕਰ ਲਿਆ ਤੇ ਕਿੰਨੇ ਦੇਸ਼ਾਂ ਦਾ ਜਿਹੜਾ ਰੂਟ ਤੈਅ ਕਰ ਲਿਆ?
ਸਫ਼ਰ ਜਿਹੜਾ 20,000 ਕਿਲੋਮੀਟਰ ਸਫ਼ਰ ਮੇਰਾ ਤੈਅ ਹੋ ਚੁੱਕਾ। ਦੇਸ਼ਾਂ ਦੀ ਜੇ ਗੱਲ ਕਰਾਂ, 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੀਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ।
ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ ਦਾ ਹੈ?
ਨੇਚਰ ਵਾਈਜ਼, ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ, ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ, ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ। ਕਿਸੇ ਕੰਟਰੀ ਦੇ ਵਿੱਚ ਨੇਚਰ ਜ਼ਿਆਦਾ ਵਧੀਆ ਸੀ, ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ, ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀਗੀ। ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ, ਉਹ ਥੋੜਾ ਡਿਫਿਕਲਟ ਆ। ਹਰ ਇੱਕ ਕੰਟਰੀ ਜਿਹੜੀ ਮੈਂ ਚੂਜ਼ ਕੀਤੀ ਸੀ, ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ।
ਕੈਂਪਰ ਇਸ ਗੱਡੀ ਨੂੰ ਕਿਉਂ ਤਿਆਰ ਕਰਵਾਇਆ ਔਰ ਕੀ ਸੋਚ ਕੇ ਤਿਆਰ?
ਸਿਰਫ ਇਹੋ ਸੋਚ ਸੀਗੀ ਕਿ ਹੋਟਲਾਂ ਦੀ, ਜਿੱਥੇ ਹੋਟਲ 'ਚ ਰਹਿਣਾ ਤੇ ਖਾਣ ਪੀਣ ਦੀ, ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਇਦਾਂ ਦਾ ਫੂਡ ਜਿਹੜਾ ਬੋਜ਼ਨੀਆ, ਸਲੋਵੇਨੀਆ ਵਰਗੀ ਜਿੱਥੇ ਕਿ ਮੁਸਲਿਮ ਕੰਟਰੀਜ਼ ਨੇ, ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ। ਤਾਂ ਕਰਕੇ ਇਹ ਗੱਡੀ ਇਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ।
ਜਦੋਂ ਫਿਰ ਰਸਤੇ 'ਚ ਚੱਲੇ ਤੇ ਕੀ ਮਨ 'ਚ ਵਿਚਾਰ ਕਰਦੇ, ਕਿਉਂਕਿ ਕਈ 100 ਕਿਲੋਮੀਟਰ ਵੀ ਇਕੱਲਿਆਂ ਵੀ ਚੱਲਣਾ ਪਿਆ ਹੋਵੇਗਾ ਜਿੱਥੇ ਉਜਾੜ ਬਿਆਬਾਨ ਸੀ।
ਮੈਂ ਤੇ ਇਹ ਗੱਲ ਸੋਚਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆ, ਯਾਰਾਂ ਮਿੱਤਰਾਂ ਨਾਲ ਟਾਈਮ ਪਾਸ ਕਰਦੇ ਆ, ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ, ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵ ਆ ਤੇ ਕਿੰਨੀ ਕੁ ਅੰਦਰ ਜਿਹੜੀ ਆ ਕਿ ਤੁਹਾਡੇ ਅੰਦਰ ਉਸ ਰੱਬ ਪ੍ਰਤੀ ਖਿੱਚ ਆ। ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ।
ਤੁਸੀਂ ਸਫ਼ਰ ਤੈਅ ਕਰਕੇ ਆਏ ਹੋ ਸਮੁੰਦਰੋਂ ਪਾਰ, ਕਹਿੰਦੇ ਕਿ ਸੱਤ ਸਮੁੰਦਰ ਪਾਰ ਦਾ ਸਫ਼ਰ। ਪਰ ਜਿਹੜੀ ਚਿਹਰੇ ਦੀ ਰੌਣਕ ਆ ਜਾਂ ਚਿਹਰੇ ਦੀ ਖੁਸ਼ੀ ਆ, ਇਹ ਤੋਂ ਲੱਗਦਾ ਨਹੀਂ ਕਿ ਸਫ਼ਰ ਕਰਕੇ ਆਏ।
ਦੇਖੋ ਜੀ, ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅੰਮ੍ਰਿਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ, ਨਿਤਨੇਮ ਕਰਨ ਤੋਂ ਬਾਅਦ ਓਂ ਹੀ ਚੜ੍ਹਦੀ ਕਲਾ ਹੋ ਜਾਂਦੀ। ਉੱਤੋਂ ਆਪਾਂ ਗਤਕਈ ਆ ਤੇ ਗਤਕਈ ਜਦੋਂ ਆਪਣਾ ਪਸੀਨਾ ਕੱਢਦਾ, ਪਸੀਨਾ ਕੱਢਣ ਦੇ ਨਾਲ ਚਿਹਰਾ ਓਂ ਹੀ ਚਮਕ ਜਾਂਦਾ ਜੀ। ਤੇ ਬਸ ਇਹੋ ਹੀ ਰਾਜ ਹੈ ਜੀ, ਹੋਰ ਕੋਈ ਰਾਜ ਨਹੀਂ।
ਕਿਹੜੇ ਤਖਤ ਸਾਹਿਬ ਦੇ ਦਰਸ਼ਨ ਕਰਨੇ ਤੇ ਕਿਹੜੇ ਰਹਿ ਗਏ, ਕਦੋਂ ਤੱਕ ਉਹ ਸਫ਼ਰ ਵੀ ਪੂਰਾ ਹੋ ਜਾਏਗਾ?
ਦੇਖੋ ਜੀ, ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ, ਹੁਣ ਇੰਡੀਆ ਪਹੁੰਚ ਗਏ ਆ। ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨ ਦੀਦਾਰੇ ਕਰਵਾ ਦੇਣ। ਅੱਜ ਪਹਿਲਾ ਤਖਤ ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਅਸੀਂ ਨਤਮਸਤਕ ਹੋ ਕੇ ਆਏ ਆ ਜੀ। ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ, ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ।
ਆਸਟ੍ਰੇਲੀਆ ਬਾਈ ਏਅਰ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਇਆ ਜਾਏਗਾ?
ਆਸਟਰੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਏਗਾ ਜੀ।
ਉਹ ਕਿੰਨਾ ਲੰਬਾ ਸਫ਼ਰ ਹੋਏਗਾ?
ਤਕਰੀਬਨ ਜਿਹੜਾ ਕਿ 3 ਕੁ ਮਹੀਨਿਆਂ ਦਾ ਅਸੀਂ ਸੋਚਿਆ, ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ, ਉਹ ਮਹਾਰਾਜ ਜੀ ਜਾਣਨ ਜੀ।
ਅੱਜ ਜਦੋਂ ਫਿਰ ਆਪਣੀ ਜਨਮ ਵਾਲੀ ਧਰਤੀ ਤੇ ਪਹੁੰਚੇ, ਇੱਥੋਂ ਕਿਰਤ ਸ਼ੁਰੂ ਕੀਤੀ ਤੇ ਆਸਟ੍ਰੇਲੀਆ ਜਾ ਕੇ ਆਪਣੀ ਕਿਰਤ ਸੰਪੂਰਨ ਕੀਤੀ, ਕਿਸ ਤਰ੍ਹਾਂ ਦਾ ਆਨੰਦ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਜਿਹੜੇ ਗਤਕਾਈ ਫੌਜਾਂ ਆਪਾਂ ਇਕੱਠੇ ਇੱਥੇ ਗੱਤਕਾ ਖੇਡਦੇ ਰਹੇ, ਸਿੱਖਦੇ ਰਹੇ ਆ ਭਾਈ ਸਾਹਿਬ ਹੋਣੀ, ਤੇ ਅੱਜ ਸਾਰਿਆਂ ਨੂੰ ਦੇਖ ਕੇ, ਆਪਣੇ ਜੀਜਾ ਜੀ ਹੋਣਾਂ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਜੇ ਕਿਸੇ ਨੇ ਕੁਝ ਸਿੱਖਣਾ ਹੋਵੇ ਹਰਜੀਤ ਸਿੰਘ ਕੋਲੋਂ ਇਸ ਐਡਵੈਂਚਰ ਪ੍ਰਤੀ, ਤਾਂ ਕੀ ਸਿੱਖਣਾ?
ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜ਼ਰੂਰ ਕਰੋ, ਉਹਦੇ ਨਾਲ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਓ। ਟਾਈਮ ਤੁਸੀਂ ਜ਼ਰੂਰੀ ਨਹੀਂ ਕਿ ਸੱਤ ਸਮੁੰਦਰੋਂ ਪਾਰ ਜਾ ਕੇ ਦੇਣਾ, ਟਾਈਮ ਤੁਸੀਂ ਇੱਥੋਂ ਬੱਸ ਤੇ ਬਹਿ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ, ਬਟ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਓ। ਬਾਣੀ ਪੜ੍ਹੋ, ਨਾਮ ਜਪੋ, ਗੁਰੂ ਦੇ ਲੜ ਲੱਗੋ। ਗੁਰੂ ਦੇ ਲੜ ਲੱਗੋਗੇ ਤੇ ਇਹ ਪੋਜ਼ਿਟਿਵ।
ਇਸ ਨੌਜਵਾਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।